ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਹਿਲਾਂ ਉਹ ਦੁਕਾਨਦਾਰਾਂ ਨੂੰ ਤੇ ਉਹ ਪਰਿਵਾਰ ਦੇ ਮੈਂਬਰਾਂ ਨੂੰ ਲਾਹਨਤਾਂ ਜ਼ਰੂਰ ਪਾਇਓ ਜਿਹੜੇ ਆਪਣੇ ਜਵਾਕਾਂ ਨੂੰ ਪਤੰਗ ਉਡਾਉਣ ਤੋਂ ਨਹੀਂ ਰੋਕਦੇ ਪਏ। ਜੇ ਜਵਾਕਾਂ ਨੇ ਤੁਹਾਡਿਆਂ ਨੇ ਪਤੰਗ ਉਡਾਣੇ ਆ, ਉਹ ਜਿਹੜੀ ਉਹ ਪਹਿਲਾਂ ਡੋਰ ਆਂਦੀ ਸੀ ਉਵੇਂ ਦੀ ਵਰਤ ਲਓ। ਆ ਪਲਾਸਟਿਕ ਦੀਆਂ ਜਿਹੜੀਆਂ ਮੈਂ ਕਹਿੰਦਾ ਨਿਰੀਆਂ ਜਾਨਾਂ ਲੈਂਦੀਆਂ ਪਈਆਂ ਯਾਰ। ਡੇਲੀ news ਚੈਨਲ ਤੇ ਸੁਣੀਦਾ ਇੱਕ ਜਾਂ ਦੋ ਜਾਣਿਆਂ ਦਾ ਨੁਕਸਾਨ ਹੋਇਆ ਹੁੰਦਾ। ਪਰਿਵਾਰ ਕਦੋਂ ਸਮਝਣਗੇ ਯਾਰ? ਇੱਕ ਉਹ ਜਵਾਕ ਦੀ ਵੀਡੀਓ ਵਾਇਰਲ ਹੋਈ ਸੀ ਜਿਹੜਾ ਕੋਠੇ ਤੇ ਪਤੰਗ ਉਡਾਉਂਦਾ ਪਿਆ ਸੀ ਤੇ ਉੱਪਰ 11,000 ਵਾਟ ਦੀਆਂ ਉਹ ਤਾਰਾਂ ਲੰਘਦੀਆਂ ਪਈਆਂ ਸੀ। ਜਵਾਕ ਉੱਥੇ ਡੋਰ ਨੂੰ ਕੱਢਦੇ ਕੱਢਦਾ ਨਾਲ ਚੁੰਬੜ ਗਿਆ ਤੇ ਅੱਗ ਲਾ ਕੇ ਉੱਥੇ ਹੀ ਸੜ ਗਿਆ। ਕੀ ਹਜੇ ਵੀ ਤੁਹਾਡੀਆਂ ਅੱਖਾਂ ਨਹੀਂ ਖੁੱਲੀਆਂ ਯਾਰ? ਕਿੰਨੇ ਜਾਣਾਂ ਦੀਆਂ ਜਾਨਾਂ ਲਓਗੇ ਯਾਰ? ਕਿੰਨੇ ਪਰਿਵਾਰ ਯਾਰ, ਮੈਂ ਕਹਿੰਦਾ ਹਸਪੀਟਲ ਦੇ ਵਿੱਚ, ਉਹ ਪਰਸੋਂ ਦੀ news ਸੀ, ਮੈਂ ਕਹਿੰਦਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਯਾਰ। ਜਾਨ ਤੱਕ ਆਪਾਂ ਉਹ ਪਰਿਵਾਰ ਦੇ ਮੈਂਬਰ ਦੀ ਲੈ ਲਈ ਯਾਰ। ਕਿਉਂ ਨਹੀਂ ਮਾਪੇ ਆਪਣੇ ਜਵਾਕਾਂ ਨੂੰ ਰੋਕਦੇ ਪਏ? ਜੇ ਅੱਜ ਕਿਸੇ ਦੇ ਨਾਲ ਇਹ ਚੀਜ਼ਾਂ ਬੀਤਦੀਆਂ ਪਈਆਂ, ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਘਰ ਦੇ ਵਿੱਚ ਵੀ ਉਹ ਅੱਗ ਬਲ ਸਕਦੀ ਹੈ। ਇਸ ਤੋਂ ਪਹਿਲਾਂ ਜਿਹੜੀ ਚੀਜ਼ ਰੁਕਦੀ ਆ, ਉਹਨੂੰ ਰੋਕਿਆ ਤਾਂ ਜਾਵੇ। ਕਿਉਂ ਨਹੀਂ ਮੰਨਦੇ ਜਵਾਕ ਯਾਰ? ਕੀ ਮਾਪਿਆਂ ਦੇ ਵਿੱਚ ਇੰਨੀ ਪਾਵਰ ਹੈ ਨਹੀਂ ਕਿ ਉਹ ਆਪਣੇ ਜਵਾਕ ਦੇ ਦੋ ਕੰਨ ਤੇ ਛੱਡੇ ਦੇ ਕਵੇ, ਚੱਲ ਪਤੰਗ ਨਹੀਂ ਉਡਾਉਣਾ, ਆ ਪਲਾਸਟਿਕ ਦੀ ਡੋਰ ਨਹੀਂ ਵਰਤਣੀ? ਕਈ ਪਰਿਵਾਰ ਤਾਂ ਐਵੇਂ ਦੇ ਵੀ ਆ, ਆ ਬਸੰਤ ਆ ਜਾਂਦੀ ਆ, ਕਦੇ ਕੀ ਆ ਜਾਂਦਾ, ਆਪਣੇ ਜਵਾਕਾਂ ਨੂੰ ਖੁਦ ਡੋਰ ਲਿਆ ਕੇ ਦਿੰਦੇ, ਪੁੱਤ ਸਾਡਾ ਆ ਪਤੰਗ ਉਡਾ ਲਾ, ਬਸੰਤ ਆਈ ਆ। ਉਹ ਕੋਈ ਚੰਗੀਆਂ ਚੀਜ਼ਾਂ ਚ ਲਾ ਦਿਓ ਯਾਰ, ਜਵਾਕਾਂ ਨੂੰ ਸਮਝਾਓ। ਮਾਪਿਆਂ ਦੇ ਹੱਥ ਵੱਸ ਸਭ ਕੁਝ ਹੁੰਦਾ ਆ। ਜਿਹੜੇ ਡੋਰ ਵੇਚਣ ਵਾਲੇ ਲਾਹਨਤੀ ਲੋਕ ਆ, ਉਹਨਾਂ ਨੂੰ ਤਾਂ ਫਰਕ ਹੀ ਕੋਈ ਨਹੀਂ ਪੈਂਦਾ, ਕੋਈ ਮਰੇ ਜਾਂ ਜੀਵੇ। ਪਰ ਇੱਕ ਗੱਲ ਮੈਂ ਕਹਿ ਨਾ ਦੁਕਾਨਦਾਰਾਂ ਨੂੰ ਵੀ, ਅੱਜ ਤੁਸੀਂ ਇਹ ਚੀਜ਼ ਤੋਂ ਪੈਸੇ ਤਾਂ ਕਮਾਉਂਦੇ ਪਏ ਆ, ਜਿੱਦਣ ਆਪਣੇ ਘਰ ਦੇ ਵਿੱਚ ਅੱਗ ਬਲੀ ਨਾ, ਉਦਣ ਤੁਸੀਂ ਸੋਚਣਾ ਕਿ ਆਹ ਕਿਹੜੇ ਪੰਗੇ 'ਚ ਪੈ ਗਿਆ ਮੈਂ, ਸਾਡਾ ਜਵਾਕ ਕਿਸੇ ਡੋਰ ਦੇ ਨਾਲ ਮਰ ਗਿਆ ਯਾਰ। ਇਹ ਚੀਜ਼ ਤੋਂ ਗੁਰੇਜ਼ ਕਰਿਆ ਕਰੋ। ਅੱਜ ਕਿਸੇ ਦੇ ਘਰ ਅੱਗ ਬਲਦੀ ਪਈ ਆ, ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਵੀ ਬਲ ਸਕਦੀ ਆ। ਜਦੋਂ ਮੋਟਰਸਾਈਕਲ ਤੇ ਜਾਂਦੇ ਆ, ਜਦੋਂ ਡੋਰ ਰੋਡ ਦੇ ਉੱਤੇ ਯਾਰ ਐ ਖਿਲਾਰੀ ਪਈ ਹੁੰਦੀ ਆ, ਤੇ ਜੇ ਮੰਨ ਲਓ ਬਾਈ ਚਾਂਸ ਮੋਟਰਸਾਈਕਲ ਜਾਂਦੇ ਯਾਰ ਧੌਣ ਤੇ ਫਿਰ ਗਈ, ਕੀ ਬਣੂਗਾ? ਧੌਣ ਤਾਂ ਉਹਦੀ ਕੱਟੀ ਜਾਂਦੀ ਯਾਰ। ਉਹ ਡੋਰ ਟੁੱਟਦੀ ਆ, ਤੁਸੀਂ ਆਪ ਤੋੜ ਕੇ ਦੇਖ ਲਿਆ ਕਰੋ, ਡੋਰ ਤੱਕ ਨਹੀਂ ਟੁੱਟਦੀ ਯਾਰ। ਪਰ ਨਹੀਂ, ਆਪ ਨੂੰ ਕਿਸੇ ਦਾ ਕੋਈ ਡਰ ਨਹੀਂ, ਕੋਈ ਸਰਕਾਰਾਂ ਦਾ ਡਰ ਨਹੀਂ, ਕੋਈ Punjab police ਦਾ ਨਹੀਂ ਡਰ ਯਾਰ। ਪਹਿਲਾਂ ਤਾਂ Punjab police ਵਾਲਿਆਂ ਨੂੰ ਇਸ ਚੀਜ਼ ਤੇ ਸਖਤ ਐਕਸ਼ਨ ਲੈਣਾ ਚਾਹੀਦਾ। ਆਹ ਵਾਰਨਿੰਗ ਵੂਰਨਿੰਗ ਵਾਲਾ ਕੰਮ ਛੱਡ ਦਿਓ। ਤੁਸੀਂ ਹਰ ਇੱਕ ਬਾਜ਼ਾਰ ਦੇ ਵਿੱਚ ਜਾ ਕੇ ਵਾਰਨਿੰਗਾਂ ਦਿੰਦੇ ਪਏ ਆ ਨਾ, ਇਹ ਸੁਧਰਨ ਵਾਲੀਆਂ ਜਿੰਸਾਂ ਹੈ ਨਹੀਂ। ਜਿਨ੍ਹਾਂ ਨੂੰ ਪੈਸੇ ਦਾ ਲਾਲਚ ਪੈ ਗਿਆ ਨਾ, ਉਹਨਾਂ ਨੂੰ ਵਾਰਨਿੰਗ ਨਾਲ ਫਰਕ ਹੀ ਕੋਈ ਨਹੀਂ ਪੈਂਦਾ ਯਾਰ। ਸਿੱਧਾ ਕਰੋ, ਇਹਨਾਂ ਦੇ ਪਰਚੇ ਠੋਕੋ ਅੰਦਰ। ਆ ਜਿੰਨੇ ਬੰਦੇ ਮਰੇ ਆ, ਸਾਰਿਆਂ ਦੇ ਪਰਚੇ ਇਹਨਾਂ ਦੇ ਸਿਰ ਪਾਓ। ਕਿਉਂ ਨਾ ਯਾਰ ਬੰਦ ਕਰਨਗੇ? ਇਹ ਪਿਆਰ ਦੀ ਭਾਸ਼ਾ ਸਮਝਣ ਵਾਲੇ ਹੈ ਨਹੀਂ। ਇੱਥੇ ਸ਼ਹਿਰ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ ਖੁਦ ਵਿਕਦੀ ਪਈ ਆ, ਪਰ ਪ੍ਰਸ਼ਾਸਨ ਸੁੱਤਾ ਪਿਆ। ਪਤਾ ਨਹੀਂ ਪ੍ਰਸ਼ਾਸਨ ਨੂੰ ਦਿਖਦਾ ਨਹੀਂ, ਪਤਾ ਨਹੀਂ ਪ੍ਰਸ਼ਾਸਨ ਪੈਸੇ ਲੈ ਕੇ ਭੁੱਲ ਗਏ ਯਾਰ।
ਬੇਨਤੀ ਆ ਸਰਕਾਰਾਂ ਨੂੰ ਵੀ, ਖਾਸ ਕਰਕੇ ਬੇਨਤੀ ਆ bhagwant maan ਸਾਹਿਬ, ਇਸ ਚੀਜ਼ ਤੇ ਜ਼ਰੂਰ ਧਿਆਨ ਦਿਓ। ਕਿੰਨਿਆਂ ਦੀਆਂ ਜਾਨਾਂ ਹੋਰ ਜਾਣਗੀਆਂ ਯਾਰ? ਉਵੇਂ ਮੰਨਿਆ ਕੋਈ ਬੰਦੇ ਨੂੰ ਮੁਸੀਬਤ, ਐਕਸੀਡੈਂਟ ਹੋ ਗਿਆ, ਕੁਝ ਵੀ ਹੋ ਗਿਆ ਯਾਰ, ਪਰ ਆ ਜਿਹੜਾ ਐਕਸੀਡੈਂਟ ਤੋਂ ਬਿਨਾਂ ਹੀ ਯਾਰ ਡੋਰ ਦੇ ਨਾਲ ਬੰਦੇ ਮਰਦੇ ਫਿਰਦੇ ਯਾਰ। ਡੇਲੀ ਦੇਖੀਦਾ ਕਿਸੇ ਦੀ ਧੌਣ ਕੱਟੀ ਗਈ, ਕਿਸੇ ਦੀ ਬਾਂਹ ਕੱਟੀ ਗਈ ਯਾਰ। ਆ ਪ੍ਰਸ਼ਾਸਨ ਨੂੰ ਵੀ ਪੂਰੀ ਅਪੀਲ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਇਹ ਪਿਆਰ ਦੀ ਭਾਸ਼ਾ ਸਮਝਣ ਵਾਲੀ ਏਜੰਸੀ ਹੈ ਨਹੀਂ ਯਾਰ। ਪਹਿਲਾਂ ਤਾਂ ਆਪਾਂ ਨਸ਼ੇ ਨਾਲ ਦੇਖਦੇ ਸੀ ਕਿ ਨਸ਼ੇ ਨਾਲ ਪਰਿਵਾਰ, ਨੌਜਵਾਨ ਮਰਦਾ ਪਿਆ। ਅੱਜ ਕੱਲ ਨਸ਼ਾ, ਦੂਜਾ ਨਸ਼ਾ ਯਾਰ ਆ ਪਤੰਗਾਂ ਵਾਲਾ ਪੈ ਗਿਆ, ਆ ਦੂਜਾ ਨਸ਼ਾ ਆਹ ਡੋਰ ਪਲਾਸਟਿਕ ਦਾ ਪੈ ਗਿਆ, ਚਾਈਨਾ ਦੀ ਡੋਰ ਦਾ ਪੈ ਗਿਆ। ਇਹਦੇ ਨਾਲ ਕਿੰਨੀਆਂ ਜਾਨਾਂ ਜਾ ਰਹੀਆਂ ਡੇਲੀ। ਤੁਸੀਂ ਆਪ ਸਮਝਦਾਰ ਆ, ਡੇਲੀ news ਚੈਨਲ ਤੇ ਇੱਕ ਜਾਂ ਦੋ ਖਬਰਾਂ ਐਵੇਂ ਦੀਆਂ ਸੁਣੀਆਂ ਜਾਂਦੀਆਂ ਯਾਰ ਕਿ ਬੰਦੇ ਦੀ ਡੋਰ ਫਸ ਕੇ ਗਲ ਦੇ ਵਿੱਚ ਧੌਣ ਕੱਟੀ ਗਈ, ਬੰਦਾ ਮਰ ਗਿਆ, ਨਸ ਕੱਟੀ ਗਈ ਯਾਰ। ਤੁਸੀਂ ਇਹ ਡੋਰ ਨੂੰ ਕਿਤੇ ਦੇਖਦੇ ਵੀ ਆ ਨਾ, ਕਈ ਤਾਂ ਐਵੇਂ ਦੇ ਅਣਦੇਖਾ ਵੀ ਕਰਕੇ ਚਲੇ ਜਾਂਦੇ। ਭਰਾਵੋ, ਪਹਿਲਾਂ ਤਾਂ ਆਪਣੇ ਧੌਣ ਨੂੰ ਪੂਰਾ ਕਵਰ ਕਰਕੇ ਰੱਖਿਆ ਕਰੋ, ਪਤਾ ਹੀ ਨਹੀਂ ਕਿੱਥੇ ਮੌਤ ਲਮਕਦੀ ਪਈ ਆ। ਤੇ ਜੇ ਤੁਹਾਨੂੰ ਕਿਤੇ ਪਲਾਸਟਿਕ ਦੀ ਡੋਰ ਦਿਖਦੀ ਵੀ ਆ, ਉਥੋਂ ਅਣਦੇਖਾ ਕਰਕੇ ਨਿਕਲ ਨਾ ਜਾਇਆ ਕਰੋ ਬਈ, ਉਹਨੂੰ ਇਕੱਠੀ ਕਰਕੇ ਕਿਤੇ ਨਾਲੇ ਦੇ ਵਿੱਚ ਹੀ ਸੁੱਟ ਦਿਆ ਕਰੋ, ਕਿਸੇ ਦੀ ਜਾਨ ਤਾਂ ਬਚੂਗੀ। ਆ ਕਿੰਨੇ ਜੀਵ ਜੰਤੂ ਮਰਦੇ ਪਏ ਯਾਰ। ਆ ਜਿਹੜੇ ਪੰਛੀ ਆਪਾਂ ਉੱਪਰ ਉੱਡਦੇ ਦੇਖਦੇ ਆ, ਉਹਨਾਂ ਦੇ ਕਿੰਨੇ ਪੈਰਾਂ ਦੇ ਵਿੱਚ, ਕਿੰਨੀਆਂ ਧੌਣਾਂ ਦੇ ਵਿੱਚ ਡੋਰ ਫਸੀ ਹੁੰਦੀ ਯਾਰ। ਹੁਣ ਪੰਛੀ ਨੂੰ ਕੀ ਪਤਾ ਇਹ ਮੇਰੀ ਡੋਰ ਮੇਰੀ ਜਾਨ ਲਊਗੀ। ਕਿੰਨੇ ਪੰਛੀ ਮਰਦੇ ਪਏ ਆ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਉਦਣ ਪਊਗਾ ਜਿੱਦਣ ਘਰ ਦੇ ਵਿੱਚ ਸਿਵੇ ਬਲਦੇ ਹੋਏ, ਉਦਣ ਪਤਾ ਲੱਗੂਗਾ ਕਿ ਸਾਡੇ ਨਾਲ ਵੀ ਐਡੀ ਵੱਡੀ ਅਣਹੋਣੀ ਹੋ ਗਈ। ਬੇਨਤੀ ਹੈ, ਇਸ ਅਪੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਪਰਿਵਾਰਕ ਮੈਂਬਰਾਂ ਤੱਕ ਵੀ ਇਹ ਵੀਡੀਓ ਜ਼ਰੂਰ ਪਹੁੰਚਾਈਓ। ਜੇ ਕਿਸੇ ਦਾ ਜਵਾਕ ਕੋਈ ਪਤੰਗ ਉਡਾਉਂਦਾ ਪਲਾਸਟਿਕ ਡੋਰ ਦੇ ਨਾਲ, ਉਸ ਚੀਜ਼ ਦਾ ਬੰਦ ਕੀਤਾ ਜਾਵੇ, ਇਸ ਚੀਜ਼ ਨੂੰ ਬੈਨ ਕੀਤਾ ਜਾਵੇ। ਇਹੀ ਬੇਨਤੀ ਹੈ ਮੇਰਾ ਹਰ ਇੱਕ ਨੌਜਵਾਨ ਨੂੰ, ਹਰ ਇੱਕ ਪੰਜਾਬ ਦੇ ਵਾਸੀਆਂ ਨੂੰ, ਹਰ ਇੱਕ ਇੰਡੀਆ ਦੇ ਵਾਸੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।